ਕਲਯੁਗ ਸਿਖਰਾਂ ਤੇ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਸੰਦੇ ਭੁੱਖੇ ਦਰਿੰਦੇ ਨੇ ਹਵਾਨੀ ਦੇ ਟੱਪੀਆਂ ਸਾਰੀਆਂ ਹੱਦਾਂ ਇਹ ਦੋਨੋਂ ਹੀ ਫੈਮਲੀਆ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਘਰ ਵਿੱਚ ਮੌਜੂਦ ਸੀ ਕੀ ਬੱਚੀ ਨੂੰ ਬਣਾਇਆ ਆਪਣੀ ਖਬਜ਼ ਦਾ ਸ਼ਿਕਾਰ ਸ਼ਬਦਾਂ ਦੀ ਤਾਕਤ ਦੇ ਇਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੋਰ ਸਵਾਗਤ ਕਰਦੀ ਹਾਂ ਅੱਜ ਦੇ ਸਮੇਂ 'ਚ ਕਲਯੁਗ ਸਿਖਰਾਂ ਤੇ ਪਹੁੰਚ ਚੁੱਕਿਆ ਅਜਿਹਾ ਹੀ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਜਿਸ ਦੇ ਵਿੱਚ ਘਰ 'ਚ 2 ਸਾਲਾਂ ਬੱਚੇ ਨੂੰ ਇਕੱਲਾ ਦੇਖ ਨੇਪਾਲੀ ਨੇ ਆਪਣੇ ਹਬਜ਼ ਦਾ ਸ਼ਿਕਾਰ ਬਣਾ ਲਿਆ ਅਤੇ ਉਸਨੇ ਦਰਿੰਦਗੀ ਦੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਘਰ 'ਚ ਇੱਕ ਕੱਲੀ ਬੱਚੀ ਨੂੰ ਦੇਖ ਕੇ ਨੇਪਾਲੀ ਨੇ ਰੇਪ ਕੀਤਾ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦੇ ਕੇ ਨੇਪਾਲੀ ਨੌਜਵਾਨ ਫਰਾਰ ਹੋ ਗਿਆ ਅਤੇ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਦਿੱਲੀ ਤੋਂ ਉਸਨੂੰ ਕਾਬੂ ਕਰ ਲਿਆ ਇਸ ਨੌਜਵਾਨ ਨੂੰ ਕਾਬੂ ਕਰਨ ਲਈ ਦਿੱਲੀ ਪੁਲਿਸ ਨੇ ਪੂਰਾ ਪੂਰਾ ਸਹਿਯੋਗ ਦਿੱਤਾ ਪੁਲਿਸ ਨੇ ਦਰਿੰਦੇ ਖਿਲਾਫ ਸਖਤ ਕਾਰਵਾਈ ਕਰਕੇ 피ੜਿਤ ਪਰਿਵਾਰ ਨੂੰ ਇਨਸਾਫ ਦਾ ਦਵਾਇਆ ਭਰੋਸਾ ਮਿਤੀ 29 ਸਤ 24 ਨੂੰ ਸਾਨੂੰ ਥਾਣਾ ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ ਜਿਨ੍ਹਾਂ ਨੇ ਕਿ ਇਮੀਡੀਏਟਲੀ ਪarcha ਦਰਜ ਕੀਤਾ ਤੇ ਉਸ ਤੋਂ ਬਾਅਦ ਸੀਨੀਅਰ ਆਫਿਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਹਦੇ ਵਿੱਚ ਕਿ ਐਸ ਐਚਓ ਸਿਵਲ ਲਾਈਨ ਪ੍ਰਭੋਸ ਸਿੰਘ ਇਨਸਪੈਕਟਰ ਸੀਆਈਏ ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਕੀ ਜਿਹੜਾ ਦੌੜਿਆ ਵਿਅਕਤੀ ਇਹ ਇਹਨੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਲੀਆਂ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਘਰ ਵਿੱਚ ਮੌਜੂਦ ਸੀਗੀ ਕੀ ਕੰਮ ਵਿੱਚ ਕੀਤੀ ਗਈ ਉਹਨਾਂ ਤੇ ਤੁਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕਿ ਪੋਕਸੋ ਐਕਟ ਜਿਹੜਾ ਲਾ ਦਿੱਤਾ ਇਹੋ ਕੀ ਲੱਗਦਾ ਆ ਆਪਸੀ ਤੋਂ ਰਿਸ਼ਤੇਦਾਰੀ ਹੈਗੀ ਸੀ ਚੱਪਾ ਲੱਗਿਆ ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਠੇ ਹਾਂ ਜੀ ਰਿਸ਼ਤੇਦਾਰੀ ਦੇ ਬੰਦੇ ਹੋਣਗੇ ਰਿਸ਼ਤੇਦਾਰੀ ਦੇ ਦੇਖੋ ਜੇ ਇਹ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੀ ਜਾਣ ਪਹਿਚਾਨ ਹੋਏਗੀ ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ ਜਦੋਂ ਇਹ ਦਿੱਲੀ ਤੋੜ ਗਿਆ ਤੇ ਇਹ ਨੇਪਾਲ ਵੀ ਜਾ ਸਕਦੇ ਸੀ ਕਿੰਨਾ ਚੈਲਿੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਸੀ ਦੇਖੋ ਜੀ ਚੈਲੰਜ ਤਾਂ ਹੈ ਸੀਗਾ ਵੀ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਨਰ ਸਾ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਇਹ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਨਿਸ਼ਾਨੇ ਤੱਕ ਦੇਖਿਆ ਜਾਵੇ ਤਾਂ ਉਹ ਬੱਚੇ ਨੇ ਰਿਜਿਸਟਰ ਜਿਹੜਾ ਕਿ ਬੋਲ ਵੀ ਨਹੀਂ ਸਕਦਾ ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ ਜਿਹੜਾ ਤੁਸੀਂ ਇੱਥੇ ਮੰਨ ਲਈ ਦਰਦ ਕੀਤਾ ਕਿੱਥੋਂ ਤੱਕ ਸਗਿਆ ਮਿਲ ਚੁੱਕੇ ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ